ਇੱਕ ਨੁਕਤਾ ਹੋਰ ਜ਼ਿੰਦਗੀ ਵਿੱਚ ਯਾਦ ਰੱਖਿਓ, ਜੇ ਕੋਈ ਬੰਦਾ ਕਹੇ ਨਾ ਕਿ ਮੈਂ ਕਿਸੇ ਕੋਲੋਂ ਲੈ ਕੇ ਆਪਣੀ ਗਰੀਬੀ ਦੂਰ ਕਰ ਲਾਂ, ਨਹੀਂ ਹੋਣੀ। ਬੰਦੇ ਦੇ ਦਿੱਤਿਆਂ ਬੰਦਾ ਕਦੇ ਨਹੀਂ ਰੱਜ ਸਕਦਾ। ਇਹ ਜ਼ਿੰਦਗੀ ਦਾ ਤੁਹਾਡਾ ਤਜਰਬਾ ਰਹੇਗਾ। ਕੋਈ ਬੰਦਾ ਕਿੰਨਾ ਵੀ ਅਮੀਰ ਹੋਵੇ, ਆਪਣੇ ਸਕੀ ਭੈਣ ਭਰਾ ਦੀ ਗਰੀਬੀ ਦੂਰ ਨਹੀਂ ਕਰ ਸਕਦਾ। ਲੱਖ ਜ਼ੋਰ ਲਾ ਲਓ ਕਿ ਮੈਂ ਆਪਣੇ ਭਰਾ ਦੇ ਘਰ ਦੀ ਗਰੀਬੀ ਦੂਰ ਕਰਨੀ ਹੈ, ਮੈਂ ਆਪਣੀ ਭੈਣ ਦੇ ਘਰ ਦੀ ਗਰੀਬੀ ਦੂਰ ਕਰਨੀ, ਨਹੀਂ ਕਰ ਸਕੋਗੇ। ਤੁਸੀਂ ਖਰਚਾ ਪਾਣੀ ਦੇ ਸਕਦੇ ਹੋ, ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ ਥੋੜ੍ਹੀ ਬਹੁਤੀ, ਪਰ ਗਰੀਬੀ ਨਹੀਂ ਦੂਰ ਕਰ ਸਕਦੇ। ਇਹ ਸੱਚਾਈ ਹੈ ਸੱਜਣੋ। ਗਰੀਬੀ ਉਦੋਂ ਮੁੱਕਦੀ ਹੈ ਜਦੋਂ ਰੱਬ ਉਹਨਾਂ ਦੀ ਕਮਾਈ 'ਚ ਆਪ ਬਰਕਤ ਪਾਉਂਦਾ ਹੈ। ਭਾਵੇਂ ਉਹ ਥੋੜ੍ਹੀ ਕਮਾਈ ਕਰੇ, ਜਦੋਂ ਰੱਬ ਉਹਨਾਂ ਨੂੰ ਘਰ ਬੈਠਿਆਂ ਕਮਾਈ ਵਿੱਚ ਬਰਕਤ ਪਾਉਂਦਾ ਹੈ, ਉਦੋਂ ਗਰੀਬੀਆਂ ਮੁੱਕਦੀਆਂ ਨੇ। ਕਿਸੇ ਦੇ ਮੁਕਾਇਆਂ ਕਿਸੇ ਦੀ ਗਰੀਬੀ ਨਹੀਂ ਮੁੱਕ ਸਕਦੀ। ਤਾਈਓ ਮਹਾਰਾਜ ਕਹਿੰਦੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਇਹਨੂੰ ਮਹਾਰਾਜ ਕਹਿਣਗੇ, ਧਰ ਜੀਅਰੇ ਏਕ ਟੇਕ ਤੂੰ, ਬੰਦੇ ਦੀ ਟੇਕ ਨਾ ਰੱਖੀਂ, ਕਿਰਤ ਕਰ, ਟੇਕ ਰੱਖ ਰੱਬ ਦੀ, ਫਿਰ ਦੇਖੀਂ ਤੇਰੇ ਕਾਰਜ ਸਵਰਦੇ। ਧਰ ਜੀਅਰੇ ਏਕ ਟੇਕ ਤੂੰ, ਲਾਹੇ ਬਿਡਾਨੀ ਆਸ। ਪਰਾਈ ਆਸ ਛੱਡ ਦੇ, ਆਸ ਕਿਹਦੀ ਰੱਖ? ਗੁਰੂ ਦੀ।